ਜੈ ਭੀਮ, ਜੈ ਭਾਰਤ। ਸਾਥੀਓ, ਤੁਸੀਂ ਦੇਖ ਰਹੇ ਹੋ BEGUMPURA DREAM CHANNEL ਤੇ ਆਪਾਂ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਸਰਕਟ ਹਾਊਸ, ਜਿੱਥੇ ਆਲ ਇੰਡੀਆ ਜਨਰਲ ਇੰਸ਼ੋਰੈਂਸ SC/ST ਇੰਮਪਲਾਇਜ ਪਰੀਸ਼ਦ ਜੈਮੂਰਤੀ ਤਿਰਵੰਜਾ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਗਿਆ। ਬਾਬਾ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਜਨਰਲ ਇੰਸ਼ੋਰੈਂਸ ਤੋਂ ਭਾਰਤ ਤੋਂ ਉਹਨਾਂ ਦੇ ਡੈਲੀਗੇਸ਼ਨ, ਉਹਨਾਂ ਦੇ ਆਲ ਇੰਡੀਆ ਦੇ ਮੈਂਬਰ ਸਾਹਿਬਾਨਾਂ ਨੇ ਇਸ ਪ੍ਰੀਨਿਰਵਾਣ ਦਿਵਸ ਸਮਾਗਮ ਦੇ ਉੱਪਰ ਹਿੱਸਾ ਲਿਆ। ਵੱਖ-ਵੱਖ ਬੁਲਾਰਿਆਂ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਹੀ ਮਿਲ ਕੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਤਨ ਮਨ ਧਨ ਦੇ ਨਾਲ ਸਾਥੀ ਲੱਗਣਗੇ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਉਹਨਾਂ ਨੇ ਵੱਖ-ਵੱਖ ਆਏ ਹੋਏ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਅਤੇ ਅਖੀਰ ਦੇ ਵਿੱਚ ਉਹਨਾਂ ਨੇ ਇਹ ਪ੍ਰਣ ਕੀਤਾ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੁਪਨੇ ਪੇ ਬੈਕ ਟੂ ਸੁਸਾਇਟੀ, ਪੜ੍ਹੋ ਜੁੜੋ ਸੰਘਰਸ਼ ਕਰੋ ਦੇ ਸੰਕਲਪ ਉੱਪਰ ਅਸੀਂ ਚੱਲ ਕੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਸੁਪਨਾ ਵਾ ਉਹ ਸਾਕਾਰ ਕਰਾਂਗੇ। ਸੋ ਸਾਥੀਆਂ ਨੂੰ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖਦੇ ਰਹੋ BEGUMPURA DREAM CHANNEL। ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਮੂਰਤੀ ਜੀ, ਸੰਘਰਸ਼ ਕਰੋ,
हम तुम्हारे साथ हैं।
ਜੀ ਜੈ ਮੂਰਤੀ, ਸੰਘਰਸ਼ ਕਰੋ,
हम तुम्हारे साथ हैं।
ਐਲਆਰਸੀ ਲੀਡਰ ਸੰਘਰਸ਼ ਕਰੋ,
हम तुम्हारे साथ हैं।
ਐਲਆਰਸੀ ਲੀਡਰ ਸੰਘਰਸ਼ ਕਰੋ,
हम तुम्हारे साथ हैं।
Coaching center, they are given giving coaching to the graduates for the competition exam of I A S, P C S and other officers exam. And uh, those who are teaching in their coaching center, boarding and lodging are free. In spite of his official services, He is doing the things in the police line itself. This is the ਇਹੋ ਹੀ ਜਜ਼ਬਾ ਜੋ ਹੈ, ਇਹ ਜਜ਼ਬਾ ਸਾਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਕੋਲੋਂ ਪ੍ਰਾਪਤ ਹੁੰਦਾ ਹੈ। This energy we got from the Baba Sahib Doctor B R Ambedkar ji ਕਿ while he is working in the office of police commissioner, he is doing, he is paying back to his society also. And his services ਨੂੰ ਰੈਕੋਗਨਾਈਜ਼ ਕਰਦੇ ਹੋਏ, ਜੋ ਅਫੀਸ਼ੀਅਲ ਇਹਨਾਂ ਦੀਆਂ ਸਰਵਿਸਿਜ਼ ਨੂੰ ਰੈਕੋਗਨਾਈਜ਼ ਕਰਦੇ ਹੋਏ, ਰਾਸ਼ਟਰਪਤੀ ਵੱਲੋਂ ਇਹਨਾਂ ਨੂੰ ਅਵਾਰਡ ਦੇ ਕੇ ਇਸੇ ਹੀ ਸਾਲ ਸਨਮਾਨ ਕੀਤਾ ਗਿਆ ਹੈ। ਔਰ ਇਹਨਾਂ ਨੂੰ ਅੱਜ ਦੇ ਇਸ ਸਮਾਗਮ ਦੇ ਵਿੱਚ ਬੁਲਾਉਣ ਦਾ ਸਾਡਾ ਮਕਸਦ ਇਹੋ ਸੀ ਕਿ ਪੂਰੇ ਪੰਜਾਬ ਤੋਂ ਸਾਡੇ ਸਾਥੀ ਇੱਥੇ ਮੌਜੂਦ ਹਨ। ਸਾਰੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਮੈਸੇਜ ਲੈ ਕੇ ਜਾਣਾ ਹੈ। ਕੋਈ ਵੀ ਬੱਚਾ, ਨੀਡੀ ਬੱਚਾ ਜੋ ਹੈ, ਵਿਦਿਆਰਥੀ ਹੈ, ਜਿਹਨੂੰ ਇਸ ਚੀਜ਼ ਦੀ ਲੋੜ ਹੈ, ਉਸ ਬੱਚੇ ਨੂੰ ਇਹ ਆਪਣਾ ਮੋਬਾਈਲ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਨਗੇ। ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਦੇ ਕੋਚਿੰਗ ਸੈਂਟਰ ਦੇ ਵਿੱਚ ਭੇਜ ਸਕਦੇ ਹਾਂ, ਕਿਉਂਕਿ ਬੋਰਡਿੰਗ ਤੇ ਲੌਜਿੰਗ ਫ੍ਰੀ ਹੈ ਔਰ ਕੋਈ ਗਵਰਨਮੈਂਟ ਦਾ ਸ- ਇਹ ਏਡ ਨਹੀਂ ਲੈਂਦੇ ਔਰ ਜਿੰਨੀ ਏਡ ਹੈ, ਆਪਣਾ ਪੜ੍ਹਿਆ ਲਿਖਿਆ ਸਮਾਜ ਇਹਨਾਂ ਦੀ ਰਹਿਨਮਾਈ ਦੇ ਹੇਠ ਇਹ ਉਹਨੂੰ ਰਨ ਕਰ ਰਹੇ ਹਨ।
ਮੇਰਾ ਨਾਮ ਗੁਰਦੇਵ ਸਿੰਘ ਜੀ, ਮੈਂ head clerk to commissioner police Ludhiana ਇੱਥੇ ਤਕਰੀਬਨ ਅੱਠ ਸਾਲ ਤੋਂ ਸਰਵਿਸ ਨਿਭਾ ਰਿਹਾ। ਮੇਰੀ ਜਿਹੜੀ ਉਰੇ ਦੀ ਸਰਵਿਸ ਹੈ ਲੁਧਿਆਣੇ ਦੀ, ਉਹ ਤਕਰੀਬਨ ਪੱਚੀ ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਦਸ ਸਾਲ ਪਹਿਲਾਂ ਮੈਂ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਵੀ ਸਰਵਿਸ ਕਰਕੇ ਆਇਆ। ਤੇ ਜੋ ਇਹ ਅਵਾਰਡ ਮਿਲਿਆ ਰਾਸ਼ਟਰਪਤੀ, ਇਹ ਮੇਰੀਆਂ ਪੈਂਤੀ ਸਾਲ ਦੀ ਸਰਵਿਸ ਨੂੰ ਦੇਖਦੇ ਹੋਏ ਰਾਸ਼ਟਰਪਤੀ ਵੱਲੋਂ ਜਿਹੜਾ ਸਨਮਾਨ ਦਿੱਤਾ ਗਿਆ, ਉਹ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਰਿਕਮੈਂਡ ਕਰਕੇ ਭੇਜਿਆ ਸੀ, ਜਿਹਦੀ ਬਦੌਲਤ ਕੇਵਲ ਲੁਧਿਆਣਾ ਪੁਲਿਸ ਦੇ ਵਿੱਚੋਂ ਇਹ ਜਿਹੜਾ ਅਵਾਰਡ ਆ ਮੈਨੂੰ ਮਿਲਿਆ। ਤੇ ਅੱਜ ਇੱਥੇ ਵਿਸ਼ੇਸ਼ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ, ਮੈਂ ਧੰਨਵਾਦ ਕਰਦਾ। ਇਸ ਤੋਂ ਇਲਾਵਾ ਸਾਡੀ ਇੱਕ ਐਨਜੀਓ ਜੋ ਹੈ ਉਹ ਬਣਾਈ ਹੋਈ ਹੈ, ਸਤਿਗੁਰੂ ਰਵਿਦਾਸ ਵੈਲਫੇਅਰ ਐਂਡ ਐਜੂਕੇਸ਼ਨ ਸੁਸਾਇਟੀ। ਇਹ ਅਸੀਂ ਅੱਠ ਸਾਲ ਤੋਂ ਸਿਵਲ ਸਰਵਿਸ ਦੀ ਪ੍ਰੀਖਿਆ ਦੀ ਜਿਹੜੀ ਕੋਚਿੰਗ ਹੈ, ਉਹ ਲੁਧਿਆਣਾ ਦੇ ਵਿੱਚ ਆਲ ਇੰਡੀਆ ਤੋਂ ਬੱਚੇ ਲੈ ਕੇ ਜਿਹੜਾ ਇੱਕ ਸਾਲ ਦੀ ਕੋਚਿੰਗ ਆ ਉਹ ਦਿੱਤੀ ਜਾ ਰਹੀ ਹੈ। ਇਹ ਅਸੀਂ ਐਡ ਦਿੰਦੇ ਆ ਅਪ੍ਰੈਲ ਤੇ ਮਈ ਦੇ ਵਿੱਚ ਕਿ ਜੋ ਬੱਚਾ ਬੀਏ ਪਾਸ ਹੈ, ਉਸਦੇ ਪਰਿਵਾਰ ਦੀ ਸਾਲਾਨਾ ਇਨਕਮ ਹੈ ਜਿਹੜੀ ਉਹ ਢਾਈ ਲੱਖ ਰੁਪਏ ਤੋਂ ਘੱਟ ਹੈ, ਉਹ ਬੱਚਾ ਇਹਦੇ ਲਈ ਐਲੀਜੀਬਲ ਆ, ਅਪਲਾਈ ਕਰੇ। ਤੇ ਫਿਰ ਜੂਨ ਦੇ ਵਿੱਚ ਜਿਹੜਾ ਐਂਟਰੈਂਸ ਐਗਜ਼ਾਮ ਲਿਆ ਜਾਂਦਾ, ਜਿਹਦੇ ਵਿੱਚ ਪਿਛਲੇ ਅੱਠ ਸਾਲਾਂ ਤੋਂ ਲਗਭਗ ਪੰਜ ਸੌ ਤੋਂ ਜਿਹੜਾ ਜ਼ਿਆਦਾ ਬੱਚਾ ਉਹ ਅਪੀਅਰ ਹੁੰਦਾ।
ਉਹਦੇ ਵਿੱਚੋਂ ਫਿਰ ਅਸੀਂ ਪੰਜਾਹ ਬੱਚੇ ਜਿਹੜੇ ਨੇ ਸਿਲੈਕਟ ਕਰਦੇ ਆ। ਉਹਦਾ ਐਂਟਰੈਂਸ ਐਗਜ਼ਾਮ ਲੈ ਕੇ ਤਕਰੀਬਨ ਇੱਕ ਘੰਟੇ ਬਾਅਦ ਹੀ ਜਿਹੜਾ ਰਿਜ਼ਲਟ ਹੈ, ਉਹ ਸਾਰੇ ਬੱਚਿਆਂ ਦੀ ਹਾਜ਼ਰੀ ਦੇ ਵਿੱਚ ਪੰਜਾਹ ਬੱਚੇ ਸਿਲੈਕਟ ਕਰਕੇ ਉਹਨਾਂ ਨੂੰ ਫਿਰ ਇੱਕ ਸਾਲ ਦੀ ਜਿਹੜੀ ਕੋਚਿੰਗ ਹੈ, ਉਹ ਲੁਧਿਆਣਾ ਦੇ ਵਿੱਚ ਫ੍ਰੀ ਦਿੱਤੀ ਜਾ ਰਹੀ ਹੈ। ਜਿਹੜੇ ਬੱਚੇ ਲੁਧਿਆਣੇ ਜ਼ਿਲ੍ਹੇ ਤੋਂ ਇਲਾਵਾ ਬਾਹਰਲੇ ਜ਼ਿਲ੍ਹੇ ਦੇ ਆ ਜਾਂ ਬਾਹਰਲੇ ਸਟੇਟ ਦੇ ਆ, ਉਹ ਬੱਚਿਆਂ ਦੇ ਰਹਿਣ ਦੇ ਲਈ ਜਿਹੜੀ ਅਕਮੋਡੇਸ਼ਨ ਹੈ, ਉਹ ਬਿਲਕੁਲ ਫ੍ਰੀ ਹੈ ਔਰ ਉਹਨਾਂ ਬੱਚਿਆਂ ਦਾ ਰੋਟੀ ਪਾਣੀ ਦਾ ਖਰਚਾ ਜਿਹੜਾ, ਉਹ ਵੀ ਬਿਲਕੁਲ ਫ੍ਰੀ ਹੈ। ਭਾਵ ਕਿ ਜਿਹੜਾ ਬੱਚਾ ਸਤਿਗੁਰੂ ਰਵਿਦਾਸ ਵੈਲਫੇਅਰ ਐਂਡ ਐਜੂਕੇਸ਼ਨ ਸੁਸਾਇਟੀ ਤੋਂ ਇੱਕ ਸਾਲ ਦੀ ਕੋਚਿੰਗ ਲਊਗਾ, ਉਸ ਬੱਚੇ ਦਾ ਇਸ ਕੋਚਿੰਗ ਤੇ ਇੱਕ ਵੀ ਰੁਪਈਆ ਜਿਹੜਾ ਉਹ ਖਰਚ ਨਹੀਂ ਹੋਣਾ।
ਹਾਂਜੀ ਸਰ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ?
Myself Resham Sidhu, Organizing Secretary, All India General Insurance S C S T Employees Parishad ਜੈ ਮੂਰਤੀ ਗਰੁੱਪ ਦੇ ਮਾਧਿਅਮ ਦੇ ਰਾਹੀਂ ਅੱਜ ਭਾਰਤ ਦੇ ਮਹਾਨ ਸ਼ਖਸੀਅਤ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਅਠਾਹਠਵੇਂ ਮਹਾਪਰਿਨਿਰਵਾਣ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਜੋ ਜਨਰਲ ਹਾਊਸ ਕਾਨਫਰੰਸ ਹੈ, ਉਸ ਨੂੰ ਆਰਗੇਨਾਈਜ਼ ਕੀਤਾ ਗਿਆ ਹੈ ਔਰ ਸਾਡੇ ਆਲ ਇੰਡੀਆ ਜਨਰਲ ਇੰਸ਼ੋਰੈਂਸ SC ST ਇੰਪਲਾਈਜ਼ ਪਰੀਸ਼ਦ ਜੈ ਮੂਰਤੀ ਦੇ ਲੁਧਿਆਣਾ ਰੀਜਨਲ ਕਮੇਟੀ ਦੇ ਮਾਧਿਅਮ ਰਾਹੀਂ ਪੰਜ- ਪੂਰੇ ਪੰਜਾਬ ਸਟੇਟ ਵੱਲੋਂ ਅੱਜ ਦੀ ਇਹ ਕਾਨਫਰੰਸ ਹੈ, ਉਸ ਨੂੰ ਆਰਗੇਨਾਈਜ਼ ਕੀਤਾ ਗਿਆ ਹੈ। ਔਰ ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਸਾਡਾ ਸਮਾਜ, ਸਾਡੇ ਭੈਣ ਭਰਾ, ਅਸੀਂ ਜੇਕਰ ਅੱਜ ਵਧੀਆ ਟਾਈਆਂ, ਬੂਟ ਸੂਟਡ ਹੋ ਕੇ ਇੱਥੇ ਬੈਠੇ ਹਾਂ, ਸਰਕਟ ਹਾਊਸ ਦੇ ਵਿੱਚ ਉਹਨਾਂ ਨੂੰ ਯਾਦ ਕਰ ਰਹੇ ਹਾਂ, this is only due to Baba Sahib doctor B R Ambedkar ji. ਉਹਨਾਂ ਦੇ ਯਤਨਾਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਨਾਂ ਦੇ ਜੀਵਨ ਦੇ ਸੰਘਰਸ਼ ਨੂੰ ਯਾਦ ਕਰਨ ਦੇ ਲਈ ਅੱਜ ਦਾ ਜੋ ਪ੍ਰੋਗਰਾਮ ਹੈ, ਮਹਾਪਰਿਨਿਰਵਾਣ ਦਿਵਸ ਔਰ ਜਨਰਲ ਹਾਊਸ ਮੀਟਿੰਗ, ਉਹ ਸਮਰਪਿਤ ਹੈ। ਔਰ ਸਾਡੇ ਲੁਧਿਆਣਾ ਰੀਜਨਲ ਕਮੇਟੀ ਪੰਜਾਬ ਸਟੇਟ ਦੇ ਵਿਸ਼ੇਸ਼ ਸੱਦੇ ਸੱਦੇ ਤੇ ਅੱਜ ਦੇ ਇਸ ਸਮਾਗਮ ਦੇ ਵਿੱਚ ਡਾਕਟਰ ਜੀ ਜੈ ਮੂਰਤੀ ਜੀ, ਜੋ ਕਿ ਸਾਡੇ ਆਲ ਇੰਡੀਆ ਜਨਰਲ ਸੈਕਟਰੀ ਹਨ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਉਹਨਾਂ ਦੇ ਨਾਲ ਸਾਊਦਰਨ ਜ਼ੋਨ ਦੇ ਚੇਨਈ ਤੋਂ ਜੀ ਆਰ ਰਵੀਚੰਦਰਨ ਜੀ ਔਰ ਦਿੱਲੀ ਤੋਂ ਸਾਡੇ ਬੀਪੀ ਗੌਤਮ ਜੀ, ਐਡੀਸ਼ਨਲ ਜਨਰਲ ਸੈਕਟਰੀ ਆਰ ਸੀ ਸੂਦ ਜੀ ਔਰ ਚੰਡੀਗੜ੍ਹ ਤੋਂ ਕਮਲ ਜੀ ਦੀ ਅਗਵਾਈ ਦੇ ਵਿੱਚ ਪੂਰੀ ਚੰਡੀਗੜ੍ਹ ਟੀਮ ਸਾਡੇ ਵਿੱਚ ਉਪਸਥਿਤ ਹੈ। ਔਰ ਪੰਜਾਬ ਦੇ ਸਾਡੇ ਅ, ਚਾਰੋਂ ਹੀ ਸਰਕਾਰੀ ਕੰਪਨੀਆਂ ਦੇ ਜਿੰਨੇ ਵੀ ਮੁਲਾਜ਼ਮ ਸਾਥੀ ਹਨ, ਆਫੀਸਰ ਸਾਹਿਬਾਨ ਹਨ, ਸਾਡੇ ਭੈਣਾਂ ਭਰਾ ਹਨ, ਉਹ ਸਾਰੇ ਇੱਥੇ ਬੈਠੇ ਹਨ। ਔਰ ਆਲ ਇੰਡੀਆ ਜਨਰਲ ਇੰਸ਼ੋਰੈਂਸ SC ST ਇੰਪਲਾਈਜ਼ ਪਰੀਸ਼ਦ ਜੈ ਮੂਰਤੀ ਦੀ ਸਾਡੇ ਸਾਰੇ ਹੀ ਯੂਨਿਟ ਪੂਰੇ ਪੰਜਾਬ ਤੋਂ ਅੱਜ ਬਾਬਾ ਸਾਹਿਬ ਨੂੰ ਆਪਣੀ ਸੱਚੀ ਸ਼ਰਧਾਂਜਲੀ ਭੇਟ ਕਰਕੇ, ਉਹਨਾਂ ਨੂੰ ਯਾਦ ਕਰਕੇ ਅ- ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ। ਔਰ ਬਾਬਾ ਸਾਹਿਬ ਡਾਕਟਰ ਬਿਸ- ਅਸੀਂ ਅਕਸਰ ਇਹ ਗੱਲ ਕਹਿੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਨੇ ਤਿੰਨ ਨੁਕਾਤੀ ਜੋ ਉਹਨਾਂ ਦੇ ਜੀਵਨ ਦਾ ਫਾਰਮੂਲਾ ਹੈ, ਪੜੋ, ਜੁੜੋ ਤੇ ਸੰਘਰਸ਼ ਕਰੋ। ਸਾਡੇ ਸਮਾਜ ਦੇ ਵਿੱਚੋਂ ਸਾਡੇ ਭੈਣ ਭਰਾ ਜੋ ਜੋ ਸਾਰੇ ਬੈਠੇ ਹਨ ਇੱਥੇ, ਉਹਨਾਂ ਨੇ ਬਾਬਾ ਸਾਹਿਬ ਦੇ ਪਹਿਲੇ ਹੀ ਨੁਕਤੇ, ਪਹਿਲੀ ਪੌੜੀ ਦੇ ਡੰਡੇ ਨੂੰ, ਪੜਨ ਵਾਲੀ ਗੱਲ ਨੂੰ ਅਡਾਪਟ ਕੀਤਾ। ਪੜ੍ਹ ਲਿਖ ਕੇ ਔਰ ਰਿਜ਼ਰਵੇਸ਼ਨ ਦਾ ਫਾਇਦਾ ਲੈ ਕੇ ਅਸੀਂ ਇੰਡਸਟਰੀ ਦੇ ਵਿੱਚ ਆਏ ਔਰ ਇੰਡਸਟਰੀ ਵਿੱਚ ਆਉਣ ਤੋਂ ਬਾਅਦ ਆਪਣੀ ਕਾਬਲੀਅਤ ਦੇ ਜ਼ੋਰ ਦੇ ਨਾਲ, ਆਪਣੀ ਐਜੂਕੇਸ਼ਨ, ਆਪਣੀ ਸਿੰਸੈਰਿਟੀ, ਆਪਣੀ ਡੈਡੀਕੇਸ਼ਨ ਦੇ ਜ਼ੋਰ ਦੇ ਨਾਲ ਅੱਜ ਅਸੀਂ ਚਾਰੋਂ ਹੀ ਕੰਪਨੀਆਂ ਦੇ ਵਿੱਚ, ਸਰਕਾਰੀ ਕੰਪਨੀਆਂ ਦੇ ਵਿੱਚ up to the level of general manager, C M D ਤੱਕ ਜੋ ਸਾਡੇ ਭੈਣ ਭਰਾ ਉਹ ਪਹੁੰਚ ਚੁੱਕੇ ਹਨ। ਔਰ ਅਸੀਂ ਯੰਗਸਟਰਸ ਨੂੰ ਅੱਗੇ ਵੀ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਿਜ਼ਰਵੇਸ਼ਨ ਦਾ ਫਾਇਦਾ ਲਓ, ਬਾਬਾ ਸਾਹਿਬ ਨੇ ਸਾਨੂੰ ਹੱਕ ਦਿੱਤਾ ਹੈ, ਲੇਕਿਨ ਉਹਦੇ ਨਾਲ ਨਾਲ ਉਸ ਤੋਂ ਬਾਅਦ ਐਂਟਰੀ ਪੁਆਇੰਟ ਰਿਜ਼ਰਵੇਸ਼ਨ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਣੀ ਕਾਬਲੀਅਤ ਦੇ ਜ਼ੋਰ ਦੇ ਨਾਲ ਆਪਣੀ ਐਜੂਕੇਸ਼ਨ ਨੂੰ ਇਨਹਾਂਸ ਕਰੋ, ਜ਼ਿਆਦਾ ਤੋਂ ਜ਼ਿਆਦਾ ਨੌਲੇਜ ਗੇਨ ਕਰੋ ਔਰ ਆਪਣੀ ਡੈਡੀਕੇਸ਼ਨ, ਹਾਰਡ ਵਰਕ ਦੇ ਨਾਲ ਅੱਗੇ ਵਧਣਾ ਹੈ ਔਰ ਇੰਡਸਟਰੀ ਦੇ ਵਿੱਚ ਜੋ ਆਖਰੀ ਅਹੁਦਾ ਹੈ ਸੀਐਮਡੀ ਤੱਕ, ਉੱਥੇ ਤੱਕ ਆਪਾਂ ਪਹੁੰਚਣਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਜੈ ਭੀਮ ਚੈਨਲ ਔਰ ਬੇਗਮਪੁਰਾ BEGUMPURA DREAMS channel ਦਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਵੱਲੋਂ ਕਿ ਉਹ ਵਿਸ਼ੇਸ਼ ਤੌਰ ਤੇ ਟੀਮ ਪਹੁੰਚੀ ਹੈ। ਸਾਰਿਆਂ ਦਾ ਹੀ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।